ਭਗਵਾਨ ਵਿਕਰਮਾਏ ਦੇ ਜਨਮ ਦਿਨ ਤੇ ਇੱਥੇ ਜਨਦੀ ਦੇ ਵਿਸ਼ਸ਼ਤਰ ਪੂਜਨ ਕੀਤਾ ਸਾਰੇ ਸ਼ਹਿਰ ਵਾਸੀਆਂ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ ਇਹ ਹੈਪੀ ਕਿਟ ਕਰਨ ਵਾਲੇ ਜਿਹੜੇ ਸਾਰੇ ਮਿਹਨਤੀ ਸਾਡੇ ਭਰਾ ਨੇ ਉਹਨਾਂ ਦੇ ਉਹਨਾਂ ਵਾਸਤੇ ਦਿਨ ਮਨਾਇਆ ਇਹ ਵਿਕਰਮਾਏ ਦੀ ਪੂਜਾ ਕੀਤੀ ਜਾਂਦੀ ਹੈ ਦੇਵੇਂ ਕੀਤੇ ਕੰਮ ਆ ਅੱਜ ਸਾਰੇ ਘਰੋਲਾਸਨਾ ਆਪਣੇ ਪਿਸ਼ਕਰਮਾ ਜੀ ਦੀ ਪੂਜਾ ਕਰਦੇ ਨੇ ਉਹਨਾਂ ਦੇ ਲਤ ਮਸਤਕ ਹੁੰਦੇ ਨੇ ਆਪਣੇ ਯਾਰਾਂ ਦੇ ਯੋਗ ਸਾਬਾ ਅਜੇ ਵਿਸ਼ਕਰਮਾ ਅੱਜ ਸਾਡੇ ਵੱਡੇ ਭਾਈ ਬਿੱਟੂ ਜੀ ਨੇ ਹਰ ਸਾਲ ਦੀ ਤਰ੍ਹਾਂ ਭਗਵਾਨ ਵਿਕਰਮਾਈ ਦੇ ਜਨਮ ਦਿਨ ਤੇ ਇੱਥੇ ਜਨਮ ਦਿ ਦੇ ਸ਼ਸਤਰ ਪੂਜਨ ਕੀਤਾ ਸਾਰੇ ਸ਼ਹਿਰ ਵਾਸੀਆਂ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ ਵਧਾਈ ਜਿੱਦਾਂ ਕਿ ਹਰ ਕੀਰਤ ਕਰਨ ਵਾਲੇ ਜਿਹੜੇ ਸਾਰੇ ਮਿਹਨਤੀ ਸਾਡੇ ਭਰਾ ਨੇ ਉਹਨਾਂ ਦੇ ਉਹਨਾਂ ਵਾਸਤੇ ਦਿਨ ਮਨਾਇਆ ਜਾਂਦਾ ਵਿਸ਼ਕਰਮਾਈ ਦੀ ਪੂਜਾ ਕੀਤੀ ਜਾਂਦੀ ਹੈ ਮਾਰਦਾਸ ਕਰਦਾ ਮਹਾਰਾਜ ਅੱਗੇ ਸਾਡੇ ਬਿੱਟੂ ਭਾਈ ਦੇ ਤੇ ਹੋਰ ਵੀ ਜਿਹੜੇ ਵਿਸ਼ਕਰਮਾ ਨਾਮ ਲੈਵਾ ਸੰਗਤ ਆਉਂਦੇ ਸਨ ਅਕਾਸ਼ੀਰਵਾਦ ਕਰਨ ਉਹਨਾਂ ਦੇ ਜਿਹੜੀਆਂ ਆਸਾ ਬੋਲਾਂ ਦਾ ਬੁਰੀਆ ਸਾਰਿਆਂ ਦੇ ਆਪਣਾ ਹਾਜ਼ਰ ਰਿਹਾ ਸਾਲਾ ਸਾਡੇ ਇੱਥੇ ਹਾਂ ਤੇ ਬਹੁਤ ਠੀਕ ਭਾਈ ਆਪਣਾ ਨਾਮ ਦੱਸ ਕੇ ਅੱਜ ਵਿਸ਼ਕਰਮਾ ਪੂਜਾ ਕੀਤੀ ਗਈ ਕੀ ਕਰਨ ਹਾਂ ਲਵਿੰਦਰ ਬੰਟੀ ਬਾਗਬਾਨੇ ਦਾ ਅੱਜ ਅਸੀਂ ਵਿਸ਼ਕਰਮਾ ਦੇ ਲਾ ਰਹੇ ਹਾਂ ਤੇ ਸਾਰੇ ਦੇਸ਼ ਵਾਸੀ ਦੇਸ਼ ਵਾਸੀ ਆ ਚਿਕ ਕਰਮਾਂ ਦੇ ਮਾਲੇ ਜਿੱਤਾ ਤਿਹਾੜਾਂ ਦਾ ਸੀਜ਼ਨ ਆ ਦੀਵਾਲੀ ਬਜਾ ਦੂਜ ਗਵਰਦਨ ਪੂਜਾ ਹੋ ਰਹੀ ਅੱਜ ਇਸ ਤਰ੍ਹਾਂ ਹੀ ਵਿਸ਼ਕਰਮਾਂ ਦੇ ਦਾਜ ਹੋ ਰਿਹਾ ਜਿੰਨੇ ਵੀ ਕੀrti ਕੰਮ ਆ ਅੱਜ ਸਾਰੇ ਪਰਸੋ ਉਲਾਸ ਨਾਲ ਆਪਣੇ ਵਿਸ਼ਕਰਮਾ ਜੀ ਦੀ ਪੂਜਾ ਕਰਦੇ ਨੇ ਉਹਨਾਂ ਦੇ ਨਤਮਸਤਕ ਹੁੰਦੇ ਨੇ ਆਪਣੇ ਯਾਰਾਂ ਦੀ ਪੂਜਾ ਕਰਦੇ ਨੇ ਤੇ ਸਾਰਿਆਂ ਨੂੰ ਇਸ ਸ਼ੁਭ ਅਸਰ ਤੇ ਲੱਖ ਲੱਖ ਵਧਾਈਆਂ ਅੱਜ ਭਗਵਾਨ ਵਿਸ਼ਕਰਮਾ ਜੀ ਦਾ ਦਿਵਸ ਹੈ ਔਰ ਸਾਡੇ ਬਿੱਟੂ ਜੀ ਨੇ ਬੜੇ ਹਰਸ਼ੋਲਾਸ ਨਾਲ ਇਹ ਮਨਾਉਂਦੇ ਨੇ ਭਾਵੇਂ ਸਮਾਜ ਦਾ ਕੋਈ ਛੋਟਾ ਬੱਚਾ ਏ ਤੇ ਭਾਵੇਂ ਕੋਈ ਬਹੁਤ ਵੱਡਾ ਇੰਡਸਟਰੀਅਲ ਏ ਹਰ ਕਿਸੇ ਨੂੰ ਇੰਸਟਰੂਮੈਂਟ ਦੀ ਲੋੜ ਪੈਂਦੀ ਔਰ ਭਗਵਾਨ ਵਿਸ਼ਕਰਮਾ ਨੇ ਸਾਨੂੰ ਜੀਵਨ ਦਾ ਆਧਾਰ ਦਿੱਤਾ ਏ ਹਰ ਕਿਸੇ ਨੂੰ ਜੀਵਿਕਾ ਚਲਾਉਣ ਵਾਸਤੇ ਸਮਾਜ ਚਲਾਉਣ ਵਾਸਤੇ ਭਾਵੇਂ ਕੋ ਵੱਡੀ ਤੋਂ ਵੱਡਾ ਪ੍ਰੋਜੈਕਟ ਬੰਨਾ ਏ ਹਰ ਜਗ੍ਹਾ ਦੇ ਉੱਤੇ ਬਿਲਡਿੰਗ ਦੇ ਵਿੱਚ ਜਾਂ ਕਿਤੇ ਵੀ ਹਰ ਇੰਸਟਰੂਮੈਂਟ ਦੀ ਜ਼ਰੂਰਤ ਪੈਂਦੀ ਔਰ ਭਗਵਾਨ ਵਿਸ਼ਕਰਮਾ ਨੇ ਸਾਨੂੰ ਇਹ ਜੀਵਨ ਦਾ ਆਧਾਰ ਦਿੱਤਾ ਏ ਸਾਰੇ ਸ਼ਹਿਰ ਵਾ ਪੂਰੇ ਸਮਾਜ ਚ ਪੂਰੀ ਦੁਨੀਆ ਨੂੰ ਜਿੱਥੇ-ਜਿੱਥੇ ਵੀ ਨਿਊਜ਼ ਆ ਰਹੀ ਏ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਨੇ ਆ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਖੁਸ਼ੀ ਦਾ ਮੌਕਾ ਏ ਔਰ ਸਾਨੂੰ ਸਾਰਿਆਂ ਨੂੰ ਇਹ ਦਿਨ ਜ਼ਰੂਰ ਮਨਾਉਣਾ ਚਾਹੀਦਾ ਹੈ ਕਿਉਂਕਿ ਇਹਦੇ ਤੋਂ ਬਹੁਤ ਸਾਰੇ ਲੋਕਾਂ ਦੀ ਭਾਵੇਂ ਮੀਡੀਅਮ ਵਰਗੇ ਤੇ ਭਾਵੇਂ ਉੱਚ ਵਰਗੇ ਹਰ ਕਿਸੇ ਦੀ ਜੀਵਿਕਾ ਚੱਲਦੀ ਏ ਧੰਨਵਾਦ